ਪਲੇਅਰਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਪਲੀਜ਼ ਆਪਾਂ ਗਰਾਊਂਡ 'ਚ ਆਈਏ। ਇਦਾਂ ਮੈਚ ਮੇਰਾ ਖਿਆਲ ਆ ਕਿੰਨੀ ਹਜੇ ਬਹੁਤ ਮੈਚ ਪਿਆ ਆ। ਸੋ ਕੋਈ ਗੱਲ ਨਹੀਂ, ਮੇਰਾ ਭਰਾ ਬਣ ਕੇ ਆਓ, ਆਪਾਂ ਮੈਚ ਖੇਡੀਏ, ਮੈਚ ਨੂੰ ਪੂਰਾ ਕਰੀਏ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਇਹ ਆਪਣੀ ਕਬੱਡੀ ਦੀ ਜਿਹੜੀ ਆਪਾਂ ਕਹਿ ਦਈਏ ਵੀ ਬੇਨਤੀ ਹੈ ਨਾ, ਮੇਲਿਆਂ ਦੀ ਬੇਨਤੀ ਹੈ। ਸੋ ਮੇਰੇ ਭਰਾਵਾਂ ਨੂੰ ਬੇਨਤੀ ਹੈ ਵੀ ਆਪਾਂ ਮੈਚ ਜਿਹੜਾ ਪੂਰਾ ਕਰੀਏ। ਮੇਰੀ ਇੱਕ ਹੱਥ ਬੰਨ੍ਹ ਕੇ ਬੇਨਤੀ ਕਬੱਡੀ ਦੇ ਖਿਡਾਰੀਆਂ ਨੂੰ ਵੀ ਜਦੋਂ ਵੀ ਕੋਈ ਕਮੇਟੀ ਆਪਾਂ ਨੂੰ ਜਿਹੜੀ ਸਾਈ ਦਿੰਦੀ ਹੈ ਔਰ ਆਪਾਂ ਫਰਜ਼ ਸਮਝ ਕੇ ਜਿਹੜੇ ਪਲੇਅਰਾਂ ਦੀ ਆਪਣੀ ਗੱਲਬਾਤ ਹੋਈ ਹੁੰਦੀ ਹੈ ਵੀ ਉਹ ਆਪਾਂ ਜ਼ਰੂਰ ਉੱਥੇ ਜਿਹੜੇ ਪੁੱਜਦੇ ਕਰਿਆ ਕਰੀਏ, ਕਿਉਂਕਿ ਭਾਜੀ ਗੱਲ ਪਤਾ ਕੀ ਹੈ, ਸੀਜ਼ਨ ਬਹੁਤ ਲੰਬਾ ਚੱਲ ਗਿਆ, ਪਲੇਅਰਾਂ ਦੇ ਸੱਟਾਂ ਫੇਟਾਂ ਲੱਗ ਜਾਂਦੀਆਂ ਵੀ ਕਦੇ ਕਿੱਧਰੋਂ ਫੋਨ ਆ ਗਿਆ, ਕਿਤੇ ਕਿੱਧਰੋਂ ਆ ਗਿਆ, ਕਦੇ ਕਿੱਧਰੋਂ ਆ ਗਿਆ। ਸੋ ਇਹ ਵੀ ਮਜਬੂਰੀਆਂ ਜਿਹੜੀਆਂ ਪਲੇਅਰਾਂ ਦੀਆਂ ਬਣ ਜਾਂਦੀਆਂ ਜੀ। ਜੀ ਜੀ ਸੋ ਸੋ ਬੇਨਤੀ ਹੈ ਸੰਗਤ ਤੋਂ ਅਸੀਂ ਮਾਫੀ ਚਾਹੁੰਦੇ ਹਾਂ, ਮੈਚ ਜਿਹੜਾ ਪੂਰਾ ਨਹੀਂ ਹੋ ਸਕਿਆ, ਪਰ ਜੋ ਵੀ ਪ੍ਰਬੰਧਕਾਂ ਦਾ ਫੈਸਲਾ ਹੋਊਗਾ ਉਹ ਸਿਰ ਮੱਥੇ ਹੋਊਗਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ ਵੇਖ ਲਓ, ਇੱਕ ਲੱਖ ਰੁਪਈਆ ਹਾਰੀ ਟੀਮ ਨੂੰ ਤੇ ਇੱਕ ਲੱਖ ਵੀਹ ਜਿੱਤੀ ਨੂੰ ਦੇਣਾ ਸੀ। ਇੰਨੇ ਪੈਸੇ ਕੀਤੇ ਆ ਤੇ ਖਿਡਾਰੀ ਵੇਖ ਲਓ ਲੈ ਕੇ ਆਏ। ਤੇ ਜੇ ਅਸੀਂ ਆਖਿਆ ਤੇ ਕਹਿੰਦੇ ਪੈਸੇ ਰੱਖ ਲਓ। ਅਸੀਂ ਪੈਸੇ ਰੱਖਣ ਲਈ ਥੋੜਾ ਇਹਨਾਂ ਨਾਲ ਕੀਤੇ ਸੀ। ਸਾਡਾ ਵੀ ਪਿੰਡ ਦਾ ਮਸਲਾ, ਕਮੇਟੀ ਦਾ ਵੀ, ਸਾਧ ਸੰਗਤ ਦਾ ਰੁਪਈਆ ਰੁਪਈਆ ਇਕੱਠਾ ਕੀਤਾ ਅਸੀਂ। ਇਦਾਂ ਥੋੜਾ ਅਸੀਂ ਪੈਸੇ ਦੇ ਦੇਣੇ ਆ। ਜੇ ਅਸੀਂ ਨਾ ਬੋਲਿਆ ਤੇ ਮੁੜ ਕੇ ਨਾ ਕੱਟ ਕੇ ਪਾ ਦੇਣਾ ਵੀ ਕਮੇਟੀ ਨੇ ਪੈਸੇ ਨਹੀਂ ਦਿੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।